ਪਵਿੱਤਰ ਰਮਜ਼ਾਨ ਮਹੀਨੇ ਦੀ ਆਮਦ ਦੇ ਵਿੱਚ ਕੁਝ ਦਿਨ ਬਾਕੀ ਨੇ, ਜਿਸ ਕਰਕੇ ਸ਼ਹਿਰ ਮਲੇਰਕੋਟਲਾ ਦੇ ਵਿੱਚ ਰਮਜ਼ਾਨ ਦੇ ਪਵਿੱਤਰ ਮਹੀਨੇ ਦੀਆਂ ਰੌਣਕਾਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ, ਜਿਸ ਦੇ ਚੱਲਦਿਆਂ ਇਸਲਾਮੀ ਹਿੰਦ ਦੀ ਬ੍ਰਾਂਚ ਮਲੇਰਕੋਟਲਾ ਵੱਲੋਂ ਰਮਜ਼ਾਨ ਮਹੀਨੇ ਦੀ ਪਵਿੱਤਰਤਾ ਨੂੰ ਵਰਣਨ ਕਰਦਾ ਇੱਕ ਪ੍ਰਭਾਵਸ਼ਾਲੀ ਸਮਾਗਮ ਸਥਾਨਕ ਨਾਭਾ ਰੋਡ ਵਿਖੇ ਬਣੇ ਇਸਲਾਮਿਕ ਸੈਂਟਰ ਦੇ ਵਿੱਚ ਕਰਵਾਇਆ ਗਿਆ। ਇਸ ਮੌਕੇ ਤੇ ਸ਼ਹਿਰ ਦੀਆਂ ਜਿੱਥੇ ਨਾਮਵਰ ਸ਼ਖਸੀਅਤਾਂ ਨੇ ਸਮਾਗਮ ਦੇ ਵਿੱਚ ਹਿੱਸਾ ਲਿਆ, ਉੱਥੇ ਹੀ ਇਸ ਮੌਕੇ ਤੇ ਬੋਲਦੇ ਹੋਏ ਸੈਯਦ ਮਹੀਉਦੀਨ ਸ਼ਕੀਰ, ਨੈਸ਼ਨਲ ਸਕੱਤਰ ਜਮਾਤ ਏ ਹਿੰਦ ਨੇ ਕਿਹਾ ਕਿ ਰਮਜ਼ਾਨ ਦੇ ਪਵਿੱਤਰ ਮਹੀਨੇ ਦੀ ਸਾਨੂੰ ਸਭ ਨੂੰ ਕਦਰ ਕਰਨੀ ਚਾਹੀਦੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਸ਼ਖਸ ਰਮਜ਼ਾਨ ਦੇ ਮਹੀਨੇ ਦੇ ਰੋਜ਼ੇ ਖਲੂਸ ਨਾਲ ਰੱਖ ਲਵੇਗਾ, ਉਸ ਦੀ ਰੂਹਾਨੀ ਸ਼ਖਸੀਅਤ ਦੇ ਵਿੱਚ ਇਹ ਰਮਜ਼ਾਨ ਵੱਡਾ ਬਦਲਾਅ ਲੈ ਕੇ ਆਵੇਗਾ।
अज़ीज़ भाई और बहनों, रमज़ान का महीना अब बिल्कुल करीब आ गया है। रमज़ान वो महीना है जिसमें कुरान नाजिल किया गया, अल्लाह की तरफ से मैसेज और पैगाम सारी इंसानियत के लिए भेजा गया। ये सारी इंसानियत के लिए दुनिया में कामयाबी का रास्ता भी है और इस दुनिया के बाद की ज़िंदगी जो है, आखिरत की ज़िंदगी, उसमें कामयाबी का रास्ता भी है। तो रमज़ान का महीना लोगों के साथ हमदर्दी का महीना है, उनके साथ भलाई का रास्ता इख्तियार करने का महीना है और साथ ही अपने आप सेल्फ़ डेवलपमेंट का, सेल्फ़ प्यूरिफिकेशन का महीना है। इस महीने में इंसान अपने ताल्लुक़ को अल्लाह से मज़बूत करता है, अल्लाह के अहकामात की पाबंदी करता है और अल्लाह ताला ने जो रोज़े फ़र्ज़ किए हैं उन रोज़ों के ज़रिए से अपना प्यूरिफिकेशन करता है। और ये मैसेज भी रमज़ान देता है कि सारी इंसानियत की भलाई के लिए हम काम करें, एक तरफ अपने आप को डेवलप करें, अल्लाह से करीब हों, कुरान मजीद से करीब हों और नेक आमाल करें, ख़राब आदतें और ख़राब आमाल को छोड़ दें। और फिर दूसरी तरफ ये कि सारी इंसानियत की भलाई के लिए उनकी हमदर्दी करें, उनके साथ गमगुसारी करें, उनके साथ जो भलाई हो सकती है इंसान भलाई करे। तो गोया रमज़ान का महीना सेल्फ़ प्यूरिफिकेशन का भी महीना है, अपने आप को डेवलप करने का भी महीना है, अल्लाह से अपने मालिक से कांटेक्ट बढ़ाने का भी महीना है और फिर इसके साथ साथ सारी इंसानियत के लिए भलाई का महीना है। तो मैं तमाम भाइयों बहनों से यही गुजारिश करूँगा कि इस गैर मामूली मौके से फ़ायदा उठाएँ और जो बरकतें, जो रहमतें रमज़ान में रखी गई हैं उसको अपने लिए और सारी इंसानियत के फ़ायदे के लिए इस्तेमाल करें। इससे एक अच्छा इंसान बनेगा, एक अच्छा मुसलमान बनेगा। एक अच्छा इंसान और मुसलमान बनेगा तो वो ख़ुद अपने लिए फ़ायदा मंद होगा, उसकी दुनिया भी अच्छी होगी और आखिरत भी अच्छी होगी और फिर सारी इंसानियत के लिए फ़ायदा होगा और पूरी इंसानियत अमन, चैन और सुकून से रह सकेगी। शुक्रिया, जज़ाकल्लाह खैर, अस्सलाम वालेकुम।
ਇਸ ਮੌਕੇ ਤੇ ਜਮਾਤ ਦੇ ਇਸਲਾਮੀ ਹਿੰਦ ਮਲੇਰਕੋਟਲਾ ਦੇ ਆਗੂਆਂ ਨੇ ਵੀ ਜਿੱਥੇ ਪਹੁੰਚੇ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ, ਨਾਲ ਹੀ ਸ਼ਹਿਰ ਵਾਲਿਆਂ ਨੂੰ ਸੈਯਦ ਮਹੀਉਦੀਨ ਸ਼ਕੀਰ ਦੀਆਂ ਗੱਲਾਂ ਤੇ ਧਿਆਨ ਦੇਣ ਦੀ ਵੀ ਗੱਲ ਕਹੀ ਹੈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ।
ਕਾਬਲ ਇਹਤਰਾਮ ਭਰਾਵੋ ਤੇ ਭੈਣੋ, ਅਸਲਾਮ ਅਲੈਕੁਮ ਵਰਹਮਤੁল্ਲਾਹਿ ਵਬਰਕਾਤੁਹੂ। ਆਪਾਂ ਸਾਰੇ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਰਮਜ਼ਾਨੁਲ ਮੁਬਾਰਕ ਦਾ ਮਹੀਨਾ ਕੁਝ ਹੀ ਦਿਨਾਂ ਬਾਅਦ ਸਾਡੇ ਦਰਮਿਆਨ ਆਉਣ ਵਾਲਾ ਹੈ। ਉਸ ਰਮਜ਼ਾਨੁਲ ਮੁਬਾਰਕ ਦੇ ਮਹੀਨੇ ਦਾ welcome ਕਰਨ ਲਈ, ਉਸ ਨੂੰ ਸਵਾ- ਉਸ ਦਾ ਸਵਾਗਤ ਕਰਨ ਲਈ ਅੱਜ ਇਹ ਇਸਲਾਮਿਕ ਸੈਂਟਰ ਨਾਭਾ ਰੋਡ ਮਲੇਰਕੋਟਲਾ ਵਿਖੇ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਮਲੇਰਕੋਟਲਾ ਸ਼ਹਿਰ ਦੇ ਵਿੱਚੋਂ ਲੋਕਾਂ ਨੂੰ ਬੁਲਾਇਆ ਗਿਆ। ਲੋਕ ਵੱਡੀ ਤਾਦਾਦ ਦੇ ਵਿੱਚ ਇੱਥੇ ਆਏ। ਉਹਨਾਂ ਨੂੰ ਦੱਸਿਆ ਗਿਆ ਕਿ ਅਸੀਂ ਰਮਜ਼ਾਨੁਲ ਮੁਬਾਰਕ ਦਾ ਮਹੀਨਾ ਕਿਸ ਤਰ੍ਹਾਂ ਗੁਜ਼ਾਰਨਾ ਹੈ, ਕਿਸ ਤਰ੍ਹਾਂ ਇਸ ਦਾ ਸਵਾਗਤ ਕਰਨਾ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਅਸੀਂ ਇਖਤਿਆਰ ਕਰਨੀਆਂ ਹਨ, ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਅਸੀਂ ਬਚਣਾ ਹੈ। ਇਹ ਸਾਰਾ ਮਕਸਦ ਲੈ ਕੇ ਇਹ ਪ੍ਰੋਗਰਾਮ ਰੱਖਿਆ ਗਿਆ ਸੀ। ਇਨਸ਼ਾਅੱਲਾ ਇਸ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਨੁੱਕੜ ਮੀਟਿੰਗਾਂ ਕਰਕੇ, ਲੋਕਾਂ ਨਾਲ ਮੁਲਾਕਾਤਾਂ ਕਰਕੇ, ਫੋਲਡਰ ਤਕਸੀਮ ਕਰਕੇ ਰਮਜ਼ਾਨ ਦੇ ਮਕਸਦ, ਰਮਜ਼ਾਨ ਦਾ ਮੰਤਵ, ਰਮਜ਼ਾਨ ਦਾ ਕੁਰਾਨ ਨਾਲ ਕੀ ਤਾਲੁਕ ਹੈ, ਕੀ ਸੰਬੰਧ ਹੈ, ਉਸ ਦੇ ਬਾਰੇ ਸਾਰੇ ਲੋਕਾਂ ਨੂੰ ਅਵੇਅਰ ਕਰਨ ਦੀ ਇਨਸ਼ਾਅੱਲਾ ਕੋਸ਼ਿਸ਼ ਰਹੂਗੀ। ਔਰ ਅਸੀਂ ਅੱਲਾਹ ਤਾਲਾ ਤੋਂ ਦੁਆ ਵੀ ਕਰਦੇ ਹਾਂ ਕਿ ਰਮਜ਼ਾਨੁਲ ਮੁਬਾਰਕ ਦਾ ਜਿਹੜਾ ਮਹੀਨਾ ਸਾਡੇ ਦਰਮਿਆਨ ਆਉਣ ਵਾਲਾ ਹੈ, ਇਹ ਬਰਕਤਾਂ ਵਾਲਾ ਮਹੀਨਾ ਹੈ, ਰਹਿਮਤਾਂ ਵਾਲਾ ਮਹੀਨਾ ਹੈ, ਮਗਫਰਤ ਦਾ ਮਹੀਨਾ ਹੈ। ਤਾਂ ਆਪਾਂ ਸਾਰੇ ਭਰਪੂਰ ਕੋਸ਼ਿਸ਼ ਕਰੀਏ ਕਿ ਆਪਣੇ ਦੇ ਵਿੱਚ ਚੇਂਜ ਲੈ ਕੇ ਆਈਏ, ਆਪਣੇ ਦੇ ਵਿੱਚ ਤਬਦੀਲੀ ਲੈ ਕੇ ਆਈਏ, ਆਪਣੇ ਆਪ ਨੂੰ ਤਬਦੀਲ ਕਰਨ ਦੀ ਕੋਸ਼ਿਸ਼ ਕਰੀਏ ਔਰ ਸਾਡੇ ਅੰਦਰ ਪੋਜ਼ਿਟਿਵ ਚੇਂਜ ਆਵੇ। ਜਿਹੜੀਆਂ ਸਾਈਕੋਲੋਜੀਕਲ ਪ੍ਰੋਬਲਮ ਸਾਨੂੰ ਨ- ਜਿਹੜੀਆਂ ਕੋਈ ਸਪਿਰਚੁਅਲ ਪ੍ਰੋਬਲਮ ਸਾਡੇ ਅੰਦਰ ਖੁਦਾ ਨਾ ਖਾਸਤਾ ਪਾਈਆਂ ਜਾਂਦੀਆਂ ਹਨ, ਆਪਾਂ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਇਸ ਰਮਜ਼ਾਨ ਮੁਬਾਰਕ ਦੇ ਬਾਬਰਕਤ ਮਹੀਨੇ ਰਾਹੀਂ ਦੂਰ ਕਰੀਏ। ਅੱਲਾਹ ਤਾਲਾ ਤੋਂ ਦੁਆ ਹੈ ਕਿ ਅੱਲਾਹ ਤਾਲਾ ਸਾਡੀਆਂ ਕੋਸ਼ਿਸ਼ਾਂ ਨੂੰ ਕਬੂਲ ਫਰਮਾਵੇ ਔਰ ਇਸ ਰਮਜ਼ਾਨ ਮੁਬਾਰਕ ਦੇ ਮਹੀਨੇ ਤੋਂ ਭਰਪੂਰ ਫਾਇਦਾ ਉਠਾਉਣ ਦੀ ਸਾਨੂੰ ਸਾਰਿਆਂ ਨੂੰ ਤੌਫੀਕ ਦੇਵੇ। ਵਾਖਿਰ ਦਾਵਾਨਾ ਅਨਿਲ ਹਮਦੁਲਿল্ਲਾਹਿ ਰੱਬਿਲ ਆਲਮੀਨ।
ਅੱਜ ਜਿਹੜਾ ਇਹ ਸਮਾਗਮ ਹੋਇਆ, ਇਹ ਜਮਾਤ ਇਸਲਾਮੀ ਹਿੰਦ ਹਲਕਾ ਪੰਜਾਬ ਵੱਲੋਂ ਸੀ ਤੇ ਮੇਨ ਵਿਸ਼ਾ ਇਹ ਸੀ ਵੀ ਇਹ ਜਿਹੜਾ ਬਰਕਤ ਵਾਲਾ ਮਹੀਨਾ, ਜਿਹੜਾ ਇਕੱਲੇ ਸਾਡੇ ਪੰਜਾਬ 'ਚ ਨਹੀਂ ਸਗੋਂ ਸਾਰੀ ਦੁਨੀਆ 'ਚ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ, ਅ, ਜਿਹੜਾ ਇਕੱਲੇ ਪੰਜਾਬ 'ਚ ਨਹੀਂ, ਪੂਰੀ ਦੁਨੀਆ 'ਚ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਇਸ ਮਹੀਨੇ ਇਸ ਮਹੀਨੇ ਦੀ ਮਹੱਤਤਾ ਕਿਉਂ ਹੈ? ਕੁਰਾਨ ਨਾਲ ਜੁੜਿਆ ਮਹੀਨਾ ਦੱਸਦੇ ਹਨ ਇਹਨੂੰ। ਇਸਲਾਮੀ ਇਤਿਹਾਸ ਵਿੱਚ ਜੇ ਕੁਰਾਨ ਦੇ ਨਾਂ ਨਾਲ ਜਿਹੜਾ ਰੱਬੀ ਪੈਗਾਮ ਹਜ਼ਰਤ ਮੁਹੰਮਦ ਸਾਹਿਬ ਪਰ ਚੌਦਾਂ ਸੌ ਸਾਲ ਪਹਿਲਾਂ ਨਾਜ਼ਲ ਹੋਇਆ, ਉਤਰਿਆ, ਉਹ ਇਸੇ ਮਹੀਨੇ 'ਚ ਕੁਰਾਨ ਨਾਜ਼ਲ ਹੋਇਆ ਸੀ। ਇਸ ਕਰਕੇ ਇਹਦੀ ਅਹਿਮੀਅਤ ਨੂੰ ਦੇਖਦੇ ਇਹ ਰੱਬ ਵੱਲੋਂ ਹੀ ਇਹ ਪਾਬੰਦੀ ਹੈ, ਜਿਹੜਾ ਸ਼ਖਸ ਇਸਲਾਮ ਪਰ ਸ਼ਰਧਾ ਧਾਰਨ ਕਰਦਾ ਹੈ, ਈਮਾਨ ਲਿਆਉਂਦਾ ਹੈ, ਤਾਂ ਹਰ ਸਾਲ ਇਸ ਮਹੀਨੇ ਦੇ ਸ਼ੁਕਰਾਨੇ ਵਜੋਂ ਰੋਜ਼ੇ ਰੱਖਦਾ ਹੈ, ਇਹ ਇੱਕ ਮਹੀਨੇ ਦੇ ਤੀਹ ਤੀਹ ਦਿਨਾਂ ਦੇ ਰੋਜ਼ੇ। ਮਤਲਬ ਇਹ ਹੈ ਵੀ ਉਸ ਹਿਦਾਇਤ ਨੂੰ ਦੁਬਾਰਾ ਦੁਹਰਾਇਆ ਜਾਵੇ।
ਜਿਸ ਵੇਲੇ ਕੁਰਾਨ ਉਤਰਿਆ ਹੈ ਚੌਦਾਂ ਸੌ ਸਾਲ ਪਹਿਲਾਂ, ਉਸ ਵੇਲੇ ਦੇ ਇਤਿਹਾਸਕ ਹਾਲਾਤ ਸਾਰੀ ਦੁਨੀਆ ਜਾਣਦੀ ਹੈ। ਇਕੱਲੇ ਅਰਬ ਦਾ ਨਹੀਂ, ਸਾਰੀ ਦੁਨੀਆ 'ਚ ਹੀ ਬੜਾ ਭੈੜਾ ਹਾਲ ਸੀ। ਉਹਨਾਂ ਹਾਲਾਤ ਨੂੰ ਤਬਦੀਲ ਕਰਨ 'ਚ ਸਭ ਤੋਂ ਵੱਧ ਜਿਹੜਾ ਜਿਹੜੀ ਕਾਮਯਾਬੀ ਮਿਲੀ ਹੈ, ਉਹ ਹਜ਼ਰਤ ਮੁਹੰਮਦ ਸਾਹਿਬ ਨੂੰ ਇਸ ਕੁਰਾਨ ਰਾਹੀਂ ਮਿਲੀ ਹੈ। ਕੁਰਾਨ ਸਾਡੀ ਆਪਣੀ ਭਾਸ਼ਾ 'ਚ ਵੀ ਮਿਲਦਾ ਹੈ। ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਆਪਣੀ ਮਾਂ ਬੋਲੀ 'ਚ ਕੁਰਾਨ ਦੇ ਅਨੁਵਾਦ ਹੋ ਚੁੱਕੇ ਹਨ। ਪਹਿਲਾਂ ਇੱਦਾਂ ਸੀ, ਅਸੀਂ ਮਹਿਸੂਸ ਕਰਦੇ ਸੀ ਵੀ ਸਾਰੀਆਂ ਭਾਸ਼ਾਵਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹ ਤਾਂ ਹੈ ਨਹੀਂ ਸਾਡੀ ਮਾਂ ਬੋਲੀ 'ਚ, ਬਾਕੀ ਵੇਦ ਦਾ, ਗੀਤਾ ਦਾ, ਬਾਈਬਲ ਦਾ ਸਾਰੇ ਅਨੁਵਾਦ ਹਨ। ਕੁਰਾਨ ਦਾ ਅਨੁਵਾਦ ਪੰਜਾਬੀ 'ਚ ਵੀ ਹੋ ਗਿਆ। ਅਸੀਂ ਇਸ ਨੂੰ ਲੈ ਕੇ ਇਹ ਪ੍ਰੋਗਰਾਮ ਇਸ ਕਰਕੇ ਰੱਖਿਆ ਹੈ ਵੀ ਕੁਰਾਨ ਦੇ ਸੁਨੇਹੇ ਨੂੰ ਪੂਰੇ ਪੰਜਾਬ ਵਾਸੀਆਂ ਤੱਕ ਪਹੁੰਚਾਈਏ, ਆਪਣੇ ਭਰਾਵਾਂ ਤੱਕ। ਅਸੀਂ ਚਾਹੁੰਦੇ ਹਾਂ ਵੀ ਕੁਰਾਨ ਰਾਹੀਂ ਜਿਹੜਾ ਇਨਕਲਾਬ ਆਇਆ ਚੌਦਾਂ ਸੌ ਸਾਲ ਪਹਿਲਾਂ, ਉਹ ਇਨਕਲਾਬ ਅੱਜ ਵੀ ਆ ਸਕਦਾ ਹੈ। ਦੇਖੋ, ਉਸ ਵੇਲੇ ਗੁਲਾਮੀ ਦਾ ਰਿਵਾਜ ਸੀ, ਕੁਰਾਨ ਨੇ ਗੁਲਾਮੀ ਦਾ ਰਿਵਾਜ ਖਤਮ ਕੀਤਾ। ਬੀਬੀਆਂ ਦਾ ਕੋਈ ਦਰਜਾ ਹੀ ਨਹੀਂ ਸੀ ਦੁਨੀਆ 'ਚ, ਬਲਕਿ ਅਰਬ 'ਚ ਤਾਂ ਖਾਸ ਤੌਰ ਪਰ ਬੱਚਿਆਂ ਨੂੰ ਪੈਦਾ ਹੁੰਦੇ ਕਤਲ ਕਰ ਦਿੱਤਾ ਜਾਂਦਾ ਸੀ। ਤੇ ਇਹ ਸਾਰੀਆਂ ਚੀਜ਼ਾਂ ਨੂੰ ਕਿੱਦਾਂ ਬਦਲਿਆ ਇਸਲਾਮ ਨੇ? ਇਸਲਾਮ ਨੇ ਭਾਵ ਐ ਕਹੋ ਵੀ ਕੁਰਾਨ ਨੇ ਕਿੱਦਾਂ ਬਦਲਿਆ। ਅਸੀਂ ਤੁਸੀਂ ਦੇਖਿਆ ਹੋਊਗਾ, ਇਸ ਦੇ ਮੱਥੇ ਪਰ ਜਿਹੜਾ ਬੈਨਰ ਲਾਇਆ ਸੀ, ਉਹਦੇ ਪਰ ਲਿਖਿਆ ਸੀ, ਆਓ ਕੁਰਾਨ ਦੀ ਮਹੱਤਤਾ ਨੂੰ ਸਮਝੀਏ, ਜਾਣੀਏ ਅਤੇ ਇਸ ਬਰਕਤ ਵਾਲੇ ਰਮਜ਼ਾਨ ਮਹੀਨੇ ਦਾ ਇਹਨੂੰ ਜੀ ਆਇਆਂ ਆਖੀਏ। ਇਸੇ ਉਨਵਾਨ ਦੇ ਤਹਿਤ ਅਸੀਂ ਇਹ ਪ੍ਰੋਗਰਾਮ ਰੱਖਿਆ। ਸਾਡੇ ਭਰਾਵਾਂ ਨੇ ਬੜਾ ਹੁੰਗਾਰਾ ਦਿੱਤਾ, ਸਾਰੇ ਲੋਕੀ ਇਹਦੇ 'ਚ ਆਏ ਹਨ। ਅਸੀਂ ਇਸੇ ਸੁਨੇਹੇ ਨੂੰ ਲੈ ਕੇ ਆਪਣੇ ਸ਼ਹਿਰ ਨਿਵਾਸੀਆਂ ਤੱਕ, ਜਿਹੜੇ ਪੰਜਾਬ 'ਚ ਦੂਜੀਆਂ ਥਾਵਾਂ ਪਰ ਜਮਾਤ ਇਸਲਾਮੀ ਦੇ ਯੂਨਿਟ ਹਨ, ਉਹ ਆਪਣੇ ਆਪਣੇ ਸਮਾਜ ਦੇ ਵਿੱਚ ਇਹੀ ਸੁਨੇਹਾ ਸੁਨੇਹਾ ਲੈ ਕੇ ਜਾਵਾਂਗੇ। ਇਹ ਜਿਹੜਾ ਬਰਕਤ ਵਾਲਾ ਮਹੀਨਾ ਹਰ ਸਾਲ ਆਉਂਦਾ ਹੈ, ਬਾਰ-ਬਾਰ ਆਉਂਦਾ ਹੈ, ਸਾਨੂੰ ਯਾਦ ਦਿਲਾਉਂਦਾ ਹੈ ਆਪਣੇ ਸਮਾਜ ਦੇ ਜਿਹੜੇ ਹੱਕ ਸਾਡੇ ਪਰ ਹਨ, ਅਸੀਂ ਉਹਨਾਂ ਨੂੰ ਪੂਰੇ ਕਰੀਏ। ਜਿਵੇਂ ਚੌਦਾਂ ਸੌ ਸਾਲ ਪਹਿਲਾਂ ਇਸ ਰੱਬੀ ਗ੍ਰੰਥ ਨੇ ਤਬਦੀਲੀ ਲਿਆਂਦੀ, ਅਸੀਂ ਵੀ ਕੋਸ਼ਿਸ਼ ਕਰੀਏ ਆਪਣੇ ਪੰਜਾਬੀ ਸਮਾਜ ਵਿੱਚ ਇਹੀ ਹਾਲਾਤ ਨੂੰ ਤਬਦੀਲ ਕਰੀਏ। ਅੱਜ ਨਸ਼ੇ ਹਨ, ਬੇਰੁਜ਼ਗਾਰੀ ਹੈ, ਪ੍ਰਵਾਸ ਹੈ, ਇੱਕ ਦੂਜੇ ਨਾਲ ਨਫ਼ਰਤ ਹੈ, ਸਦਭਾਵਨਾ ਦੀ ਕਮੀ ਹੈ। ਇਹ ਸਾਰੀਆਂ ਚੀਜ਼ਾਂ ਅਸੀਂ ਚਾਹੁੰਦੇ ਹਾਂ ਇਸ ਕੁਰਾਨ ਨੂੰ, ਰੱਬੀ ਕਿਤਾਬ ਨੂੰ ਆਪਣੇ ਹੱਥਾਂ 'ਚ ਲੈ ਕੇ ਆਪਣੇ ਭਰਾਵਾਂ ਤੱਕ ਇਹੀ ਸੁਨੇ ਸੁਨੇਹਾ ਲੈ ਕੇ ਜਾਈਏ, ਆਪਣੇ ਸਮਾਜ ਨੂੰ ਬਦਲੀਏ, ਸਦਭਾਵਨਾ ਨੂੰ ਪੈਦਾ ਕਰੀਏ। ਸ਼ੁਕਰੀਆ।
ਦੱਸ ਦਈਏ ਕਿ ਰਮਜ਼ਾਨ ਮਹੀਨੇ ਦੇ ਪਵਿੱਤਰ ਰੋਜ਼ੇ ਇੱਕ ਜਾਂ ਦੋ ਮਾਰਚ ਤੋਂ ਸ਼ੁਰੂ ਹੋਣ ਜਾ ਰਹੇ ਨੇ, ਜਿਸ ਕਰਕੇ ਪੂਰੇ ਮੁਸਲਿਮ ਭਾਈਚਾਰੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਰਮਜ਼ਾਨ ਮਹੀਨਾ ਪੂਰੇ ਹੁੰਦੇ ਸਾਰ ਮੁਸਲਿਮ ਭਾਈਚਾਰੇ ਦੇ ਵੱਲੋਂ ਈਦ ਦਾ ਤਿਉਹਾਰ ਮਨਾਇਆ ਜਾਂਦਾ ਹੈ। Haqeeqat TV Punjabi ਲਈ ਮਲੇਰਕੋਟਲਾ ਤੋਂ ਬਿਊਰੋ ਰਿਪੋਰਟ।